ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ Dope Test ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ। ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ Dope Test ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ।
ਯਾਰ, ਪਹਿਲੀ ਗੱਲ ਤਾਂ ਮਜ਼ਾਕੀਏ ਆ ਵੀ ਅਫੀਮ ਦੇ ਸਮਾਂ ਤੇ ਅਸੈਂਬਲੀ ਮਤਾ ਪਾਸ ਹੋ ਗਿਆ ਵੀ ਅਫੀਮ ਨਸ਼ਾ ਨਹੀਂ ਹੈਗਾ, ਪਹਿਲੀ ਗੱਲ ਤੇ ਇਹ ਆ। ਦੂਜੀ ਗੱਲ, ਮੈਂ ਵੇਖ ਲਿਆ ਉਹਦਾ Dope Test ਕਰਾਉਣ ਕਿ ਆਪਣਾ ਤਾਂ ਪਹਿਲਾਂ ਕਰਾ ਲਾ। ਦੂਜਿਆਂ ਤਾਂ ਦੋਸ਼ ਲਾਏ ਬੰਦਾ, ਉਹ ਦੋਸ਼ ਉਹਦੇ ਦੂਜਿਆਂ ਤੇ ਲਾਵੇ ਜਦ ਆਪ ਕਲੀਅਰ ਹੋਵੇ। ਮਤਲਬ ਉਹਦੇ ਮੀਡੀਆ ਨੂੰ ਸਾਰਾ ਪਤਾ ਵੀ ਜਿਸ ਲੈਵਲ ਦਾ ਬੰਦਾ ਹੈਗਾ ਉਹ। ਤੇ ਇਸ ਤਰ੍ਹਾਂ ਦੋਸ਼ ਰੋਪਣ ਕਰਨਾ ਆਪਣੇ ਕੱਦ ਕਾਠ ਨਹੀਂ ਵੱਧਦਾ, ਬੰਦਾ ਨੀਵਾਂ ਹੁੰਦਾ, ਸਿਆਣਪ ਕੰਮ ਲਵੇ। ਠੀਕ ਆ, ਜੋ ਫੈਸਲਾ ਕਰ ਗਿਆ ਕਰ ਗਿਆ, ਉਹ ਉਹਨੂੰ ਨਫਾ ਹੋਵੇ ਨੁਕਸਾਨ, ਉਹਦਾ ਨਫਾ ਨੁਕਸਾਨ ਉਹਨੇ ਆਪ ਵਿਚਾਰਨਾ। ਪਰ ਇਹ ਦੋਸ਼ ਰੋਪਣ ਹਮੇਸ਼ਾ ਹੀ ਬੰਦੇ ਦਾ ਕੱਦ ਘਟਾਉਂਦੇ ਆ।
ਨਹੀਂ, ਪਰ ਇਹ ਕਿਸ ਤਰੀਕੇ ਨਾਲ
ਜਿਹਨਾਂ
ਜਦੋਂ ਅਕਾਲੀ ਦਲ ਦੇ ਵਿੱਚ ਸੀਗੇ ਉਦੋਂ ਕੁਝ ਨਹੀਂ ਬੋਲੇ, ਨਾਲ ਹੀ ਇੱਕੋਦਮ ਜਾ ਕੇ ਤੇ ਇਲਜ਼ਾਮ ਲਾਣੇ ਸ਼ੁਰੂ ਕਰਤੇ ਆ।
ਕਿਹਾ ਗਿਆ? ਕਿਉਂਕਿ ਜਦੋਂ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ
ਇੱਕ ਇੱਕ ਜਣਾ ਕਰੋ ਹੈਂ।
ਜਦੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ, ਉਦੋਂ ਸਭ ਨੂੰ ਸਤਿਕਾਰ ਨਾਲ ਮਿਲਦੇ ਰਹੇ ਨੇ। ਉਦੋਂ ਨਹੀਂ ਪਤਾ ਸੀਗਾ ਕਿ ਸਾਰੇ ਅਫੀਮ ਖਾਂਦੇ ਨੇ ਜਾਂ ਨਸ਼ਾ ਕਰਦੇ ਨੇ, ਕੁਛ ਨਾ ਕੁਛ ਇਸ ਤਰ੍ਹਾਂ?
ਨਹੀਂ, ਇਹ ਗੱਲ ਤੁਹਾਨੂੰ ਪਤਾ, ਜਦੋਂ ਮੈਂ ਸ਼ਾਇਦ 8 ਵਜੇ ਸ਼ਰਾਬੀ ਹੋ ਜਾਣਾ, 8 ਵਜੇ ਲੈ ਆਰਾਮ ਨੂੰ ਚੱਲਦਾ ਕੰਮ ਸਾਰਾ, 9 ਸੌ ਆਪਣਾ ਸੌਣ ਤੱਕ ਚੱਲਦਾ ਦਾ ਕੰਮ, ਤੇ ਉਹਨੂੰ ਪਤਾ ਖੁਦ ਆ ਵੀ ਮੈਂ ਕਿਹੜੇ ਕਰੈਕਟਰ ਦਾ। ਜੇ ਮੈਂ ਸ਼ਰਾਬ ਨਹੀਂ, ਅੱਛਾ ਪਾਰਟੀ ਰਹਿ ਕੇ ਮੈਂ ਨਹੀਂ ਸ਼ਰਾਬ ਛੱਡੀ, ਅਕਾਲੀ ਦਲ ਦੇ ਪਾਰਟੀ ਦੇ ਲੀਡਰ ਹੋਣ ਦੇ ਨਾਤੇ। ਹਾਲਾਂਕਿ ਲੀਡਰ ਦੀ ਕੁਆਲਿਟੀ ਹੋਣੀ ਚਾਹੀਦੀ ਹੈ, ਬੰਦਾ ਉਹਦੀ ਸ਼ਾਦੀ ਭਰ ਸਕੇ, ਉਹਦਾ ਇਲਾਕਾ ਉਹਦੀ ਸ਼ਾਦੀ ਭਰ ਸਕੇ, ਉਹਦੇ ਗੁਣਾਂ ਦੀ ਬਾਂਹ ਖੜੀ ਕਰਕੇ ਉਹਦਾ ਦਾਅਵਾ ਕਰ ਸਕੇ ਵੀ ਠੀਕ ਆ ਬੰਦਾ ਇਸ ਕਰੈਕਟਰ ਦਾ। ਜਿਹੜੇ ਬੰਦੇ ਨੂੰ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਸਕਿਆ ਆਪ, ਉਹ ਨਿੱਤ ਦੇ ਸ਼ਰਾਬੀ ਵਾਲੀ ਗੱਲ ਆ, ਤੇ ਉਹਨੇ ਬੰਦੇ ਦੂਜੇ ਦੋਸ਼ ਰੋਪਣ ਕਿਉਂ ਕਰਨਾ?
ਨਹੀਂ, ਪਰ ਉਹ
ਪਹਿਲੀ ਗੱਲ ਤੇ ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਦੋਸ਼ ਰੋਪਣ ਕਿਸੇ ਕੀਮਤ ਤੇ ਨਹੀਂ ਹੋਣੇ ਚਾਹੀਦੇ। ਜੋ ਠੀਕ ਆ, ਗੁੱਸੇ ਨਾਰਾਜ਼ਗੀਆਂ ਪਾਰਟੀਆਂ 'ਚ ਹੁੰਦੀਆਂ, ਪਰਿਵਾਰਾਂ 'ਚ ਹੁੰਦੀਆਂ, ਭਰਾਵਾਂ 'ਚ ਹੁੰਦੀਆਂ ਨੇ, ਉਹ ਇੱਕ ਵੱਖਰੀ ਗੱਲ ਹੈ। ਪਰ ਪਾਰਟੀ ਕਮਿਟਮੈਂਟ ਬੰਦੇ ਹਮੇਸ਼ਾ ਹੀ ਪਾਰਟੀ ਦੇ ਨਾਲ ਮਜ਼ਬੂਤ ਤਰੀਕੇ ਨਾਲ ਰੱਖਦੀ ਹੈ, ਉਹ ਹੀ ਹਰ ਵਰਕਰ ਦੀ ਹੋਣੀ ਚਾਹੀਦੀ ਹੈ। ਪਾਰਟੀ ਦੇ ਨਾਲ ਕਮਿਟਡ ਰਵੇ, ਲੀਡਰਸ਼ਿਪ ਨਾਲ ਗੁੱਸੇ ਨਾਰਾਜ਼ਗੀਆਂ ਨੇ ਤੇ ਉਹ ਦੂਰ ਹੋ ਜਾਂਦੀਆਂ। ਅੱਜ ਖੜੀਆਂ ਵੀ ਹੋਣਗੀਆਂ, ਕੱਲ੍ਹ ਨੂੰ ਦੂਰ ਵੀ ਹੋ ਜਾਣਗੀਆਂ, ਔਰ ਹੁੰਦੀਆਂ ਰਹੀਆਂ ਨੇ। ਮੇਰੇ ਖਿਆਲ ਜਿਵੇਂ ਕਹਿੰਦੇ ਨਾ ਵਿਆਹ 'ਚ ਫੁੱਫੜ ਜਾ ਸਭ ਤੋਂ ਜ਼ਿਆਦਾ ਰੁੱਸਦਾ, ਇਹ ਦੂਜੇ ਦਿਨ ਰੁੱਸਿਆ ਹੁੰਦਾ ਸੀ, ਦੂਜੇ ਦਿਨ ਮਨਾਉਂਦੇ ਸੀ ਅਗਲੇ।
ਪਰ ਉਹ ਕਹਿੰਦੇ ਕਿ Dope Test ਕਰਾਉਣਾ ਚਾਹੀਦਾ ਕਿ ਜਿਹੜੇ ਵੀ ਹੁਣ
ਨਹੀਂ, ਪਰ ਇੱਕ ਧਾਰਮਿਕ ਜਥੇਬੰਦੀ ਬਾਰੇ ਮੇਰਾ ਸਵਾਲ ਹੈ ਕਿ ਇੱਕ ਧਾਰਮਿਕ ਜਥੇਬੰਦੀ ਬਾਰੇ ਇਸ ਤਰ੍ਹਾਂ ਕਹਿਣਾ ਕਿ ਉਹ ਅਫੀਮ ਖਾਂਦੇ ਨੇ।
ਮੈਂ ਤਾਂ ਕਹਿ ਮੈਂ ਗੱਲ ਕਹਿਣਾ ਕਿ ਜਿਵੇਂ ਸਿਆਣੇ ਨੇ ਕਿਹਾ ਵੀ ਦੂਜੇ ਵੱਲ ਉਂਗਲ ਕਰਨ ਤੋਂ ਪਹਿਲਾਂ ਵੇਖੋ ਕਿ ਤਿੰਨ ਮੇਰੇ ਵੱਲ ਹੋ ਰਹੀਆਂ। ਉਹ ਆਪਣਾ ਤੇ Dope Test ਕਰਾ ਕੇ ਸਰਟੀਫਿਕੇਟ ਲੋਕਾਂ ਦੇ ਰੱਖ ਦੇਵੇ ਵੀ ਉਹ ਕਿਹੜੇ ਕਰੈਕਟਰ ਦਾ ਬੰਦਾ।
ਸ਼੍ਰੋਮਣੀ ਕਮੇਟੀ ਤਿਆਰ ਆ ਅਗਰ ਕਿਤੇ ਨਾਮ ਚੁੱਕਦੇ ਨੇ ਜਾਂ ਗੱਲ ਚੁੱਕਦੇ ਨੇ?
ਮਤਲਬ ਹੀ ਨਹੀਂ ਬਣਦਾ, ਮਤਲਬ ਤਾਂ ਇਹੋ ਜਿਹੇ ਕਈ ਬੋਲਣ ਡਏ ਆ। ਇਹਨਾਂ ਬੋਲਾਂ ਬਾਲਾਂ ਦਾ ਕੋਈ ਅਸਰ ਨਹੀਂ। ਸ਼੍ਰੋਮਣੀ ਕਮੇਟੀ ਧਾਰਮਿਕ ਅਦਾਰਾ ਔਰ ਇਹਦੇ ਕੋਲੋਂ ਕੋਈ ਸਰਟੀਫਿਕੇਟ ਲੈ ਕੇ ਨਾ ਕਿਸੇ ਸਕੱਤਰ ਨੇ, ਨਾ ਕਿਸੇ ਮੈਂਬਰ ਨੇ ਕੋਈ ਲੋੜ ਹੈ ਕਿਸੇ ਨੂੰ, ਤੇ ਨਾ ਇਹੋ ਜਿਹੇ ਦਾਅਵੇ ਕਰੇ। ਆਪਣੇ ਆਪ ਤੇ ਕੰਟਰੋਲ ਕਰੇ, ਆਪਣੇ ਆਪਣੇ ਜ਼ਬਾਨ ਮਾੜੀ ਜ਼ਬਾਨ ਦਾ ਸਦਕਾ, ਤਾਂ ਇੱਕ ਆਪਣੀ ਜ਼ਬਾਨ ਮਾੜੀ ਦਾ ਸਦਕਾ ਇਹੋ ਜਿਹੇ ਨਜਾਇਜ਼ ਨਜ਼ਰੀਏ ਜਿਹੜੇ ਬਣਾਏ, ਡਿਵੈਲਪ ਕੀਤੇ ਉਹਨਾਂ ਦਿਮਾਗ 'ਚ, ਇਹੋ ਜਿਹੇ ਦੋਸ਼ ਆਰੋਪਣ ਜਿਹੜੇ, ਉਹਦੇ ਕਰਕੇ ਇਹਨੂੰ ਇਹ ਨਤੀਜੇ ਭੁਗਤਣੇ ਪੈਣ ਡਏ ਆ।
ਸਰ, ਇੱਕ ਸਵਾਲ, ਆਖਰੀ ਸਵਾਲ।
ਬਜਾਤੇ ਖੁਦ ਮਿਹਨਤ ਕਰਕੇ ਬੰਦਾ ਮਾੜਾ ਨਹੀਂ, ਮਿਹਨਤ ਕਰਦਾ, ਉਹਨੇ ਕੀਤੀ ਵੀ ਆ, ਲੋਕਾਂ ਨੇ ਪਿਆਰ ਵੀ ਦਿੱਤਾ ਉਹਨੂੰ। ਸਾਊਥ ਹਲਕੇ ਨੇ ਜਿਸ ਲੈਵਲ 'ਤੇ ਉਹਨੂੰ ਪਿਆਰ ਦਿੱਤਾ, ਜਿਸ ਦੇ ਚੈਲੰਜ ਦੇ ਵਿੱਚ ਉਹਨੇ ਏਡੀ ਵੱਡੀ ਲੀਡ ਦਵਾਈ ਹੈ ਵੀ ਦੂਜੇ ਨੰਬਰ 'ਤੇ ਆਉਣਾ, ਉਹ ਛੋਟੀ ਗੱਲ ਨਹੀਂ। ਲੋਕਾਂ ਦਾ ਪਿਆਰ ਆਪਣੇ ਜ਼ਿਹਨ 'ਚ ਪਾਲ ਕੇ ਚੱਲਣਾ ਚਾਹੀਦਾ, ਉਹਨਾਂ ਨੂੰ ਰਿਸਪੈਕਟ ਕਰਨੀ ਚਾਹੀਦੀ। ਲੀਡਰ ਦੀ ਇਹ ਖੂਬੀ ਹੁੰਦੀ ਹੈ। ਲੀਡਰ ਦਾ ਮਤਲਬ ਇਹ ਵੀ ਦੂਜੇ ਤੇ ਕਮਜ਼ੋਰੀਆਂ ਲੱਭਦੇ ਫਿਰੋ, ਉਹਦੀ ਕਮਜ਼ੋਰੀ ਲੱਭੋ ਤੇ ਉਂਗਲ ਉਠਾਓ ਤੇ ਉਂਗਲ ਉਠਾਓ, ਇਹ ਲੀਡਰ ਦੀ ਕੁਆਲਿਟੀ ਨਹੀਂ ਗੀ, ਨਾ ਉਹਦੀ ਡਿਊਟੀ ਹੈ।
ਉਹਨੂੰ ਚਾਹੀਦਾ ਵੀ ਆਪਣੇ ਪੇਸ਼ੈਂਸ ਰੱਖੇ, ਸਭ ਤੋਂ ਵੱਡੀ ਗੱਲ ਸੁਭਾਅ ਦਾ ਸਿਆਣਾ ਹੋਵੇ, ਪੇਸ਼ੈਂਸ ਰੱਖੇ, ਕਿਸੇ ਦੋਸ਼ ਆਰੋਪਾਂ ਵਾਲੇ ਬੰਨੇ ਨਾ ਤੁਰੇ। ਮੈਂ ਕੱਲ੍ਹ ਵੀ ਮੈਂ ਵੀਡੀਓ ਸੁਣੀ ਜਿਹੜੀ ਗਿਆ ਇਥੋਂ, ਤੇ ਅੱਜ ਵੀ ਮੈਂ ਹੁਣ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਵੈਸੇ ਬੋਲ ਰਿਹਾ, ਪਤਾ ਨਹੀਂ ਬੋਲ ਰਿਹਾ, ਉਹ ਸਾਰਾ ਕੁਝ ਕਹਿ ਰਿਹਾ। ਪਰ ਇਹ ਕਹਿਣ ਦੀ ਗੱਲਾਂ ਕਰਕੇ ਕੋਈ ਸਾਨੂੰ ਇਦਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਪਿਆ ਸੀ। Talbir ਗਿੱਲ ਸਾਨੂੰ ਆਪਣੇ SGPC ਨੂੰ ਐਜ ਏ ਹੋਲ ਸਰਟੀਫਿਕੇਟ ਕਹੂਗਾ ਵੀ ਇਹ ਵਾਕਿਆ ਬੜੀ ਵਧੀਆ ਜਥੇਬੰਦੀ ਹੈ, ਬੜੀ ਸਾਫ਼ ਸੁਥਰੀ, ਬੜੀ ਧਾਰਮਿਕ ਜਥੇਬੰਦੀ ਹੈ, ਤੇ ਉਸ ਨਾਲ ਸਾਡਾ ਕੱਦ ਵੱਧਦਾ। ਸਾਡਾ ਕੱਦ ਜਿੱਥੇ ਹੈਗਾ ਹੈਗਾ। ਗੁਰੂ ਸਾਹਿਬ ਦੀ ਨਜ਼ਰ ਸਵਾਲੀ ਰਹਿਣੀ ਚਾਹੀਦੀ ਹੈ। ਪੰਥ ਔਰ ਕੌਮ ਦੀ ਸੇਵਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 103 ਸਾਲ ਦੀ ਉਮਰ ਹੋ ਗਈ ਆ। ਇਹ ਤੇ ਕੱਲ੍ਹ ਦਾ ਚਕੁੰਦਰਾ ਜੇ, ਇਹਦੀ ਉਮਰ ਕਿੰਨੀ ਕੁ ਹੈ? ਐਡੀ ਵੱਡੀ ਸੰਸਥਾ ਦੇ ਉੱਤੇ ਉਂਗਲ ਉਠਾਉਣੀ ਕੋਈ ਹਕੀਕਤ ਥੋੜ੍ਹੀ ਹੈ, ਅਕਲਮੰਦੀ ਥੋੜ੍ਹੀ ਹੈ ਕੋਈ।
ਪਰ ਉਹ ਨਾਲ ਨਾਲ
ਪਹਿਲਾਂ ਆਪਣਾ ਕੱਦ ਵੇਖ, ਆਪਣੇ ਅੰਦਰ ਝਾਤੀ ਮਾਰ। ਮਹਾਰਾਜ ਸਾਹਿਬ ਕਹਿੰਦੇ ਆ, ਆਪਣੇ ਗਰੀਬਾਨ ਵਿੱਚ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ, ਤੇਰੇ 'ਚ ਕੀ ਕੁਆਲਿਟੀ ਉਹ ਤੇ ਲੋਕਾਂ ਨੂੰ ਦੱਸ। ਦੂਸਰੇ ਦੇ ਦੋਸ਼ ਆਰੋਪਣ ਤੋਂ ਪਹਿਲਾਂ ਬੰਦਾ ਆਪਣਾ ਆਪ ਲੋਕਾਂ ਦੇ ਸਾਹਮਣੇ ਰੱਖੇ ਵੀ ਮੈਂ ਇਸ ਕਿਰਦਾਰ ਦਾ ਬੰਦਾ, ਤੇ ਉਹ ਕਿਰਦਾਰ ਦੀ ਲੋਕ ਆਪ ਕਦਰ ਕਰਦੇ ਆ। ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੋਸ਼ ਆਰੋਪਣ ਦੀ ਲੋੜ ਹੀ ਨਹੀਂ ਪੈਂਦੀ। ਦੋਸ਼ ਬੰਦਾ ਕਦੋਂ ਲਾਉਂਦਾ? ਜਦੋਂ ਅੰਦਰ ਦੀ ਕਮਜ਼ੋਰੀ ਬੰਦੇ ਨੂੰ ਖੁਦ ਨੂੰ ਲੁਕਾਉਣੀ ਹੋਵੇ, ਛੁਪਾਉਣੀ ਹੋਵੇ, ਉਦੋਂ ਦੂਜੇ ਤੇ ਦੋਸ਼ ਆਰੋਪਣ ਕਰਕੇ ਲੋਕਾਂ ਦਾ ਧਿਆਨ ਡਾਇਵਰਟ ਕਰਦੇ ਆ ਲੋਕ। ਠੀਕ ਹੈ ਨਾ? ਜਿਹੜੇ ਬੰਦੇ 'ਚ ਆਪਣੀ ਕੁਆਲਿਟੀ ਹੈ, ਆਪਣਾ ਕਿਰਦਾਰ ਹੈ, ਆਪਣਾ ਕਰੈਕਟਰ ਹੈ, ਜਿਹਨੇ ਉਹਦੀ ਰਿਸਪੈਕਟ ਲੈਣੀ ਉਹਦੇ ਬੇਸ 'ਤੇ, ਤੇ ਉਹ ਕਦੇ ਵੀ ਕਿਸੇ ਦੂਜੇ ਉਂਗਲ ਨਹੀਂ ਉਠਾਉਂਦਾ।
ਪਰ ਇੱਕ ਸਵਾਲ ਉਹਨਾਂ ਨੇ ਹਸਪਤਾਲ ਦੀ ਕਾਰਗੁਜ਼ਾਰੀ ਤੇ ਵੀ ਚੁੱਕੇ ਨੇ। ਉਹ ਕਹਿੰਦੇ ਜੀ ਹਸਪਤਾਲ ਦੇ ਵਿੱਚ ਬਹੁਤ ਗਲਤ ਹੋ ਰਿਹਾ ਸੀ, ਡਾਕਟਰ ਏਪੀ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਮੈਨੂੰ ਆਸ਼ਵਾਸਨ ਵੀ ਦਿੱਤਾ ਗਿਆ, ਜਿਸ ਕਰਕੇ ਮੈਂ ਹੁਣ ਜਿਹੜਾ ਹੈ ਮੇਰਾ ਮਨ ਆਹਤ ਹੋ ਗਿਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੋਂ ਇਹ ਇਸ ਚੱਕਰ 'ਚ ਪਿਆ, ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ? ਮੈਂ ਪਹਿਲੀ ਵਾਰੀ ਰਾਤ ਕੱਲ੍ਹ ਦੀ ਵੀਡੀਓ ਦੇ ਵਿੱਚ ਇੱਕ ਸ਼ਬਦ ਸੁਣਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਹਾਂਜੀ, ਕਿਹਾ ਜੀ।
ਇੱਕ ਉਹ ਮੈਂ ਦੱਸਣ ਲੱਗਾ ਵੀ ਅੱਜ ਤੱਕ ਉਹਨੇ ਕਿਸੇ ਦੀ ਸਿਫਤ ਕੀਤੀ ਹੈ?
ਮਜੀਠੀਆ ਸਾਹਿਬ ਦੇ ਹੈਗੇ ਨੇ ਕਹਿੰਦੇ।
ਅਸਲ ਵਿੱਚ ਉਹਨੂੰ ਇਹ ਭੁਲੇਖਾ ਪੈ ਗਿਆ ਵੀ ਮੈਂ ਐਦਾਂ ਦੇ ਨਲਾਇਕੀ ਕਰੂੰਗਾ, ਐਦਾਂ ਦੇ ਲੋੜੋਂ ਵੱਧ ਜਿਹੜਾ ਪ੍ਰਚਾਰ ਕਰੂੰਗਾ, ਭੰਡੀ ਪ੍ਰਚਾਰ ਕਰੂੰਗਾ, ਦੋਸ਼ ਆਰੋਪਣ ਕਰੂੰਗਾ, ਮੇਰਾ ਵਜ਼ਨ ਵਧੂਗਾ, ਲੀਡਰਸ਼ਿਪ ਮੈਨੂੰ ਬੁਲਾਊਗੀ। ਦੂਜੇ ਦਿਨ ਰੁੱਸ ਕੇ ਬਹਿ ਜਾਂਦਾ ਸੀ, ਸ਼ਾਮ ਨੂੰ ਅਗਲੇ ਬੁਲਾ ਲੈਂਦੇ ਸੀ, ਆਪ ਕਹਿੰਦਾ ਮੈਨੂੰ ਸ਼ਾਮ ਨੂੰ ਬੁਲਾ ਕੇ ਤੇ ਮਨਾ ਲੈਂਦੇ, ਮੈਂ ਫੇਰ ਆ ਜਾਂਦਾ ਹਾਂ।
ਤੁਸੀਂ ਮਨਾਉਂਦੇ ਰਹੇ ਹੋ,
ਮੈਂ ਤਾਂ ਐਡਾ ਵੱਡੀ ਧਾਰਮਿਕ ਸੰਸਥਾ ਤੇ ਲਾਂਛਨ ਲਗਾਉਣਾ ਹੈ ਕਿ ਸਾਊਥ ਹਲਕੇ ਸੀ ਧਾਰਮਿਕ ਸੰਸਥਾ ਨੇ ਇਹਨੂੰ ਅੱਗੇ ਵਧਾਇਆ ਸੀ, ਤੇ ਉਹਦੇ ਤੇ ਐਡਾ ਐਲੀਗੇਸ਼ਨ ਲਗਾਉਣਾ, ਕਿੱਥੋਂ ਤੱਕ ਸਮਝੋ ਕੋਈ ਨੋਟਿਸ SGPC ਵੱਲੋਂ ਜਾਰੀ ਕੀਤਾ
ਉਹ
ਜਾਰੀ ਕਰੋਗੇ?
ਜਾਏਗਾ?
ਇਹੋ ਜਿਹੇ ਬੰਦਿਆਂ ਦੀ ਕੋਈ ਗੱਲ ਨਹੀਂ ਕਹਿੰਦਾ ਰਹੇ, ਇੱਕ ਵਾਰੀ ਕਹੇ, 10 ਵਾਰੀ ਕਹੇ।
ਪਹਿਲੇ ਸੀਐਮ ਮਾਨ ਕਹਿੰਦੇ ਸੀ ਕਿ ਹੁਣ ਇਹ ਵੀ ਨਾਲ ਮਿਲ ਗਏ ਨੇ।
ਉਹਦਾ ਕਾਰਨ ਹੈ ਇਹ ਇਕੱਲਾ ਨੀਗਾ, ਇੱਦਾਂ ਦਾ ਬਥੇਰਾ ਲਾਣਾ ਆ ਜਿਨ੍ਹਾਂ ਦਾ ਦਿਨ ਰਾਤ ਇਹ ਗੱਲ ਦਾ ਜ਼ੋਰ ਲੱਗਾ ਵੀ ਕਿਤੇ ਉਹਨਾਂ ਦਾ ਜ਼ੋਰ ਨਾ ਪਏ, ਸ਼੍ਰੋਮਣੀ ਕਮੇਟੀ ਨੂੰ ਜਾਂਦੇ ਜਾਂਦੇ ਜ਼ਰੂਰ ਭੰਡ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਵੀ ਸਾਡੇ ਵੱਲ ਨਜ਼ਰ ਨਾ ਕੋਈ ਮਾਰੇ, ਸਾਡੇ ਅੰਦਰ ਨੂੰ ਨਾ ਝਾਕੇ, ਸਾਡੇ ਕਰੈਕਟਰ ਨਾਲ ਕੋਈ ਵੇਖ ਸਕੇ।
ਉਹਨਾਂ ਨੇ ਦਾਵਾ
ਅਸੀਂ ਦੋਸ਼ ਆਰੋਪਣ ਕਰਕੇ ਲੋਕਾਂ ਨੂੰ ਡਿਫੈਂਡ ਹੀ ਇੰਨਾ ਆਪਣਾ ਕਰ ਦਈਏ ਤੇ ਲੋਕ ਆਪਣੀ ਸਪਸ਼ਟੀਕਰਨ 'ਚ ਪੈ ਰਹਿਣ। ਸਾਨੂੰ ਕੀ ਲੋੜ ਹੈ ਸਪਸ਼ਟੀਕਰਨ ਦੇਣ ਦੀ?
ਅੱਜ ਵੀ ਉਹਨਾਂ ਨੇ ਪੀਸੀ ਕਿਹਾ ਕਿ ਅਫੀਮ ਖਾਣਾ ਡਰੱਗਸ ਖਾਣਾ,
ਸਾਨੂੰ ਕੋਈ ਲੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਵੀ ਜੋ ਮਰਜ਼ੀ ਬਕਵਾਸ ਮਾਰੀ ਜਾਏ, ਸਾਨੂੰ ਕਿਸੇ ਦਾ ਆਪਣਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਤੇ ਸਾਡਾ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। 103 ਸਾਲ ਦੀ ਉਮਰ ਆ ਜਥੇਬੰਦੀ ਦੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਏਡੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਹੋਂਦ ਵਿੱਚ ਆਈ ਹੈ। ਉਦੋਂ ਤੋਂ ਲੈ ਕੇ ਅੱਜ ਬਾਖੂਬੀ ਆਪਣੇ ਫਰਜ਼ਾਂ ਦੀ ਅਦਾਇਗੀ ਕਰਦਾ, ਪੰਥ ਔਰ ਕੌਮ ਦਾ ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਬਾਖੂਬੀ ਢੰਗ ਨਾਲ ਪ੍ਰਚਾਰ ਕਰ ਰਹੀ ਹੈ। ਇਹੋ ਜਿਹੇ ਲੋਕਾਂ ਦੇ ਕਿ 3600 ਬੋਲਦਾ ਫਿਰਦਾ
ਪੰਥ ਨੇ ਇਹਨਾਂ ਨੂੰ ਇੱਜ਼ਤ ਮਾਨ ਦਿੱਤਾ ਔਰ ਪੰਥ ਨੂੰ ਹੀ ਬਦਨਾਮ ਕਰ
ਨਹੀਂ, ਇਹੋ ਤੇ ਹਜਮ ਨਹੀਂ ਹੋਇਆ ਉਹਨੂੰ। ਇਹੋ ਚੰਗੀ ਚੀਜ਼ ਨਾ, ਜਿਵੇਂ ਕਿ ਚੰਗਾ ਜਿਵੇਂ ਕਹਿੰਦੇ ਜ਼ਿਆਦਾ ਘਿਓ ਵੀ ਖਾ ਲਓ ਤੇ ਬਾਅਦ ਹਜਮੀ ਕਰ ਜਾਂਦਾ।
ਇੱਧਰ ਦੇਖੇ, ਇੱਧਰ ਦੇਖੇ।
ਇਸ ਕਰਕੇ ਵੀ ਇਹਨੂੰ ਸਾਰੇ ਜਿਹੜੇ ਪੰਥ ਨੇ ਵੇਖੋ, ਮੈਂ ਬਹੁਤੇ ਡੂੰਘਾਈ ਜਾਣਾ ਚਾਹੁੰਦਾ। ਮੈਨੂੰ ਤੇ ਇਹ ਆ ਵੀ ਘੱਟੋ ਘੱਟ ਆਪਣੇ ਪਿਛੋਕੜ ਵੱਲ ਬੰਦਾ ਝਾਤੀ ਮਾਰੇ, ਉਦੋਂ ਤੋਂ ਲੈ ਕੇ ਅੱਜ ਤੱਕ ਆਪਣੇ ਉਹ ਕੰਪੇਅਰ ਕਰੇ, ਤੇ ਮੈਂ ਦਾਅਵੇ ਨਾਲ ਕਹਿੰਦਾ ਜ਼ਬਾਨ ਚੁੱਪ ਹੋ ਜੂਗੀ।
ਪਰ ਉਹ ਦਾਅਵਾ ਕਰ ਰਹੇ ਨੇ ਕਿ Dope Test ਕਰਾਉਣ ਜਿੰਨੇ ਵੀ ਸਕੱਤਰ ਸਾਹਿਬਾਨ ਹੈਗੇ ਨੇ ਜਾਂ ਜਿੰਨੇ ਵੀ
ਉਹ ਮੈਂ ਤੇ ਕਿਹਾ ਸੀ ਪਹਿਲਾਂ ਉਹ ਕਰਾਵੇ ਯਾਰ, ਬਾਰ-ਬਾਰ ਗੱਲ ਨਾ ਕਰੋ।
19 ਸਾਲ ਕਹਿੰਦੇ ਮੈਂ ਪਾਰਟੀ ਨੂੰ ਦਿੱਤੇ।
ਅਗਰ ਕੋਈ ਇਹੋ ਜਿਹੀ ਗੱਲ ਆਉਂਦੀ ਹੈ।
19 ਸਾਲ ਨੂੰ ਮੈਂ ਤੇ ਪਹਿਲਾਂ ਇਹ ਗੱਲ ਕਹੀ ਆ, 19 ਸਾਲ ਪਾਰਟੀ ਨੇ ਤੇ ਕਿਸਾਨ ਥੋੜਾ ਕੀਤਾ ਯਾਰ। ਪਾਰਟੀ ਨੇ ਤੇ ਝੋਲੀ ਕੀ ਪਾਇਆ ਉਹਦੇ ਵੇਖੇ? ਘੱਟੋ ਘੱਟ ਪਾਰਟੀ ਨੇ ਬਹੁਤ ਕੁਝ ਝੋਲੀ ਪਾਇਆ, ਉਹਦਾ ਸਤਿਕਾਰ ਕਰਨਾ ਚਾਹੀਦਾ। ਅਹਿਸਾਨ ਫਰਾਮੋਸ਼ ਕਦੇ ਨਾ ਹੋਵੇ। ਧੰਨਵਾਦ ਕਰੇ ਪਾਰਟੀ ਦਾ ਜਿਹਨੇ ਐਡਾ ਕੱਦ ਕਾਠ ਬਣਾਤਾ ਹੈ ਬੰਦੇ ਦਾ। ਨਹੀਂ ਤੇ ਲੀਡਰ ਘੱਟ, ਕੁਆਲਿਟੀਆਂ ਲੋਕਾਂ 'ਚ ਘੱਟ ਨੇ, ਗੁਣ ਲੋਕਾਂ 'ਚ ਘੱਟ ਨੇ? ਬਥੇਰੀ ਜਨਤਾ ਹੈ, ਚੰਗੇ ਗੁਣਾਂ ਦੇ ਕਰਕੇ ਸਮਾਜ 'ਚ ਵਿਚਰਦੀ ਹੈ।
ਕਹਿੰਦੇ ਮੈਂ ਜਵਾਬ ਦਿਆਂਗਾ, ਹੁਣ ਫੀਲਡ 'ਚ ਆ ਗਏ।
ਉਹ ਜੀ ਸਦਕੇ, ਜੀ ਸਦਕੇ। ਫੀਲਡ 'ਚ ਹੈ ਕਿੱਥੇ ਆ? ਹੁਣ ਕੇ ਭੋਰੇ 'ਚ ਵੜਿਆ, ਫੀਲਡ 'ਚ ਰਿਹਾ ਹੁਣ ਤੋਂ ਲਾ ਕੇ ਲੋਕਾਂ 'ਚ ਵਿੱਚ ਰਿਹਾ, ਲੋਕਾਂ ਦੇ ਨਾਲ, ਲੋਕਾਂ ਨੇ ਪਿਆਰ ਦਿੱਤਾ, ਉਹਨੂੰ ਲੀਡਰ ਬਣਾਇਆ। ਲੀਡਰਸ਼ਿਪ ਨੇ ਵੇਖੋ ਇਹਦਾ ਪਿੰਡ ਕਿੱਥੇ ਦਾ, ਖੇਮਕਰਨ ਇਲਾਕੇ ਦਾ। ਇਹ ਲੀਡਰਸ਼ਿਪ ਦੀ ਹੈ ਨਾ, ਲਿਆ ਕੇ ਉੱਥੋਂ ਤੇ ਸ਼ਹਿਰ ਦੇ ਸ਼ਹਿਰੀ ਹਲਕੇ ਜਾਂ ਇੰਚਾਰਜ ਬਣਾ ਕੇ ਲੋਕਾਂ ਦੇ ਸਾਹਮਣੇ ਖੜਾ ਕਰ ਦੇਣਾ ਲੀਡਰ ਨੂੰ, ਛੋਟੀ ਗੱਲ ਹੈ।
ਉਹ ਕਹਿੰਦੇ ਮੈਂ ਆਪਣੇ ਬਲਬੂਤੇ ਤੇ ਹੋਇਆ।
ਬਲ ਬੂਤੇ ਕਿਉਂ ਨੂੰ ਬਲ ਬੂਤੇ ਹੁਣ ਪਤਾ ਲੱਗੂ ਗਾਂਹ ਕੀ ਹੁੰਦਾ।